ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕਿਉਂਕਿ ਹਰ ਸਾਲ ਹੀ ਝੋਨੇ ਦੀ ਫਸਲ ਲਾਉਣ ਤੋਂ ਦਸ ਦਿਨ ਬਾਅਦ, ਪੰਦਰਾਂ ਦਿਨ ਬਾਅਦ ਕੋਈ ਨਾ ਕੋਈ ਦਿੱਕਤ ਸਾਹਮਣੇ ਆ ਹੀ ਜਾਂਦੀ ਹੈ। ਕੁਛ ਕੁ ਦਿਨ ਪਹਿਲਾਂ ਮੈਂ ਆਪਦੇ ਫੇਸਬੁੱਕ ਪੇਜ ਦੇ ਉੱਪਰ ਇੱਕ ਪੋਸਟ ਪਾਈ ਸੀ ਚੌਦਾਂ ਸੌ ਇੱਕ basmati ਦੀ, ਅਤੇ ਵੀ ਇਸ ਤਰ੍ਹਾਂ ਜਿਹੜੇ ਬੂਟੇ ਹੈਗੇ ਆ, ਠੀਕ ਹੈ, ਥੱਲੋਂ ਜਦੋਂ ਜੜ੍ਹ ਪੱਟ ਕੇ ਦੇਖਦਾ ਜੜ੍ਹ ਨਾਲ ਨਹੀਂ ਆਉਂਦੀ। ਫਾਰਮਰ ਨੇ ਕਲੋਰੋ ਵੀ ਵਰਤੀ ਹੈਗੀ ਆ, ਪਰ ਉਹਦੇ ਵਰਤਣ ਦੇ ਬਾਵਜੂਦ ਹੈ ਨਾ ਉਹ ਜਿਹੜਾ ਬੂਟਾ ਸੀਗਾ ਨਾ ਸੁੱਕ ਰਿਹਾ ਸੀਗਾ। ਅਤੇ ਫਿਰ ਪੋਸਟ ਦੇ ਉੱਪਰ ਕਾਫੀ ਕਿਸਾਨ ਭਰਾਵਾਂ ਨੇ ਕਾਫੀ ਕਿਸਮਾਂ ਜਿਹੜੀਆਂ ਦੱਸੀਆਂ, ਅਤੇ ਸਾਨੂੰ ਉਦੋਂ ਖੁਸ਼ੀ ਬੜੀ ਹੁੰਦੀ ਹੈ ਨਾ ਜਦੋਂ ਕੋਈ ਪ੍ਰੋਬਲਮ ਆਉਂਦੀ ਹੈ, ਉਹਦੀ ਪੋਸਟ ਵਗੈਰਾ ਪੈਂਦੀ ਹੈ। ਜੇ ਤਾਂ ਇੱਕ ਅੱਧਾ ਕਿਸਾਨ ਦੇ ਕੋਈ ਸਮੱਸਿਆ ਹੁੰਦੀ ਹੈ ਨਾ, ਆਪਾਂ ਉਹਨੂੰ ਸਮੱਸਿਆ ਜਿਹੜੀ ਨਹੀਂ ਸਮਝ ਸਕਦੇ। ਜੇ ਉਹ ਦਿੱਕਤ ਸੌ ਦੇ ਵਿੱਚੋਂ ਸੱਠ, ਪੰਜਾਹ, ਸੱਤਰ ਬੰਦਿਆਂ ਦੇ ਆਉਂਦੀ ਹੈਗੀ ਆ ਤਾਂ ਦਿੱਕਤ ਹੁੰਦੀ ਆ, ਉਹਦੇ ਸੰਬੰਧਿਤ ਵੀਡੀਓ ਬਣਦੀ ਹੈਗੀ ਆ। ਹੁਣ ਕਿਸਾਨ ਸੋਚ ਰਹੇ ਹੈਗੇ ਵੀ ਅਸੀਂ ਇਹਦੇ ਲਈ ਕੀ ਵਰਤੀਏ। ਅਸੀਂ ਨੇ ਪਹਿਲਾਂ ਬਾਰਾਂ ਤਰੇਹਠ ਵੀ ਵਰਤਿਆ ਅਤੇ ਮੁੱਛਲ ਦੇ ਵਿੱਚ ਕੋਈ ਕਹਿੰਦਾ ਅਸੀਂ ਨੇ ਥਾਈਪੋਨਾਈਡ ਮਿਥਾਈਲ ਵੀ ਵਰਤਿਆ। ਹੁਣ ਇਹਦੇ ਵਿੱਚ ਕੀ ਵਰਤੀਏ, ਕਿਵੇਂ ਇਹ ਸਾਡੇ ਰੁਕੇਗਾ? ਪਹਿਲੀ ਗੱਲ ਤਾਂ ਜਿਵੇਂ ਹੁਣ ਅੱਜ ਦਾ ਮੌਸਮ ਵਧੀਆ, ਕੱਲ੍ਹ ਬਾਰਿਸ਼ ਵਧੀਆ ਪੈ ਗਈ ਅਤੇ ਪਰਸੋਂ ਵੀ ਬਾਰਿਸ਼ ਚੰਗੀ ਪਈ ਸੀਗੀ। ਕਹਿਣ ਦਾ ਭਾਵ ਵੀ ਤਿੰਨ ਚਾਰ ਦਿਨ ਦਾ ਮੌਸਮ ਜਿਹੜਾ ਵਧੀਆ ਰਿਹਾ ਹੈਗਾ, ਅਤੇ ਉਸ ਤੋਂ ਪਹਿਲਾਂ ਗਰਮੀ ਇੰਨੀ ਕੁ ਸੀ ਅਤੇ ਜਿੱਥੇ ਕਿਤੇ ਪਾਣੀ ਜ਼ਿਆਦਾ ਭਰ ਜਾਂਦਾ ਸੀ, ਫਾਰਮਰ ਜੇ ਕੋਈ ਚੀਜ਼ ਵਰਤ ਵੀ ਲੈਂਦਾ ਸੀ ਕਿ ਕਿਸੇ ਨੇ ਗਰੋਥ ਵਾਸਤੇ ਵਰਤ ਲਈ ਜਾਂ ਕੋਈ ਯੂਰੀਆ ਵਗੈਰਾ ਪਾ ਲਈ, ਅਤੇ ਉਹ ਕੰਮ ਵੀ ਨਹੀਂ ਕਰ ਰਹੀ ਸੀ, ਠੀਕ ਹੈ। ਘੱਟ ਪਾਣੀ 'ਤੇ ਫਾਰਮਰ ਪਾ ਕੇ ਖੁਸ਼ ਨਹੀਂ ਸੀਗਾ ਵੀ ਯਾਰ ਪਤਾ ਨਹੀਂ ਪਾਣੀ ਆਪਾਂ ਉਹਦੇ ਵਿੱਚ ਪਊਗਾ ਜਾਂ ਨਾ ਪਊਗਾ। ਇਹ ਸਮੱਸਿਆ ਜਦੋਂ ਆਪਾਂ ਹੁਣ ਆਹ ਪਾਣੀ ਜ਼ਿਆਦਾ ਖੜ੍ਹਾ ਹੈ ਨਾ, ਹੁਣ ਠੰਡ ਹੈਗੀ ਹੈ, ਇਹਦੇ ਵਿੱਚ ਯੂਰੀਆ ਵਗੈਰਾ ਪੈ ਗਈ, ਇਹ ਕੋਈ ਨੁਕਸਾਨ ਨਹੀਂ ਕਰਦੀ। ਜਦੋਂ ਔੜ ਚੱਲਣ ਲੱਗ ਜਾਂਦੀ ਹੈ, ਟੈਂਪਰੇਚਰ ਹਾਈ ਹੋਣ ਲੱਗ ਜਾਂਦਾ, ਤਾਪਮਾਨ ਵਧਣ ਲੱਗ ਜਾਂਦਾ, ਗਰਮੀ ਵਧਣ ਲੱਗ ਜਾਂਦੀ ਹੈ, ਜਦੋਂ ਆਪਾਂ ਉਦੋਂ ਖੜ੍ਹੇ ਪਾਣੀ ਦੇ ਵਿੱਚ ਨਾ ਯੂਰੀਆ ਦਿੰਦੇ ਹੈਗੇ ਆ, ਯੂਰੀਆ ਦੇ ਨਾਲ ਹੀ ਵੱਡੀ ਦਿੱਕਤ ਆਉਂਦੀ ਹੈਗੀ ਆ। ਦੂਸਰੀ ਗੱਲ, ਕਈ ਵਾਰ ਜਦੋਂ ਆਪਾਂ ਯੂਰੀਆ ਵਗੈਰਾ ਪਾਉਂਦੇ ਹੈਗੇ ਆ ਹੈ ਨਾ, ਕਈ ਵਾਰ ਆਪਾਂ ਮੁੱਠੀ ਭਰਦੇ ਹਾਂ, ਆਪਣੇ ਪੈਰਾਂ 'ਤੇ ਪੈ ਗਈ, ਇੱਕੋ ਲਖਤ ਜਿਹੜੇ ਬੂਟੇ ਕੋਲੇ ਜ਼ਿਆਦਾ ਛਿੱਟਾ ਆ ਗਿਆ ਜਾਂ ਮੁੱਠੀ ਭਰਦੇ ਸਾਰ ਬੂਟੇ ਦੇ ਉੱਪਰ ਪੈ ਗਈ ਜਾਂ ਕੋਈ ਡਲੀ ਵਗੈਰਾ ਪੈ ਗਈ, ਉਹਦੇ ਨਾਲ ਅੱਸੀ ਪਰਸੈਂਟ ਉਸ ਦੇ ਨਾਲ ਹੁੰਦਾ ਹੈਗਾ, ਠੀਕ ਹੈ। ਅੱਸੀ ਪਰਸੈਂਟ ਕਾਰਨ ਇਹ ਯੂਰੀਆ ਦਾ ਹੈਗਾ। ਹੁਣ ਤੁਸੀਂ ਇਹਦੇ ਉੱਪਰ ਵਰਤਣਾ ਕੀ ਹੈ ਵੀ ਰੋਕੀਏ ਕਿਵੇਂ, ਠੀਕ ਹੈ। ਕੋਈ ਦੇਖੋ ਬਈ ਕੁਛ ਦੱਸ ਰਿਹਾ ਹੈਗਾ, ਕੋਈ ਕੁਛ ਦੱਸ ਰਿਹਾ ਹੈਗਾ। ਪਹਿਲੀ ਗੱਲ ਤਾਂ ਇਹਦੇ ਉੱਪਰ ਕੋਈ ਵੀ ਫੰਗੀਸਾਈਡ ਜਾਂ ਇਨਸੈਕਟੀਸਾਈਡ ਪਾਉਣ ਦਾ ਫਾਇਦਾ ਨਹੀਂ ਹੈਗਾ। ਜੇ ਤੁਹਾਡੇ ਜ਼ਮੀਨ ਦੇ ਵਿੱਚ ਕਲੋਰ ਦੀ ਸਮੱਸਿਆ ਹੈਗੀ ਆ ਤਾਂ ਤੁਸੀਂ ਉੱਥੇ ਗ੍ਰੈਨੂਅਲ ਕਲੋਰੋ ਪੰਜਾਹ ਪਰਸੈਂਟ ਆਉਂਦੀ ਜਿਹੜੀ ਜਾਂ ਵੀਹ ਪਰਸੈਂਟ।
ਜਾਂ ਤੁਸੀਂ ਪੰਜਾਹ ਪਰਸੈਂਟ ਵਾਲੀ ਲਿਕੁਇਡ ਵਰਤ ਸਕਦੇ ਹੋ, ਵੀਹ ਪਰਸੈਂਟ ਲੀਟਰ, ਡੇਢ ਲੀਟਰ, ਦੋ ਲੀਟਰ ਤੱਕ ਪਾ ਸਕਦੇ ਹੋ। ਜਿਹੜੀ ਪੰਜਾਹ ਪਰਸੈਂਟ ਵਾਲੀ ਹੈ ਇੱਕ ਲੀਟਰ। ਅਤੇ ਜਿਹੜੀ ਆਪਣੀ ਸੁੱਕੀ ਕਲੋਰੋ ਆਉਂਦੀ ਹੈਗੀ ਆ, ਗ੍ਰੈਨੂਅਲ ਕਲੋਰੋ ਕਹਿੰਦੇ ਇਹਨੂੰ ਆਪਾਂ, ਉਹ ਤੁਸੀਂ ਪੰਜ ਕਿੱਲੋ ਕਿੱਲੇ ਦੀ ਪਾ ਲਓ, ਠੀਕ ਹੈ। ਮੈਂ ਇਹ ਨਹੀਂ ਕਹਿੰਦਾ ਵੀ ਤੁਹਾਡਾ ਯੂਰੀਆ ਡਿੱਗਣ ਦਾ ਢੰਗ ਤਰੀਕਾ ਵੱਖਰਾ, ਪਰ ਗਰਮੀ ਕਾਰਨ ਕਈ ਵਾਰ ਯੂਰੀਆ ਮੋਟੀ ਹੁੰਦੀ ਹੈ, ਹੈ ਨਾ, ਕਈ ਵਾਰ ਮੁੱਠੀ ਭਰਦੇ ਸਾਰ ਆਪਾਂ ਤੋਂ ਬੂਟੇ ਦੇ ਉੱਪਰ ਪੈ ਜਾਂਦੀ ਹੈ, ਉਸ ਕਰਕੇ ਹੋਇਆ ਹੈਗਾ। ਕੋਈ ਪੱਟਣ ਤੋਂ ਬਾਅਦ ਦੇਖੋ ਉਹਦੇ ਵਿੱਚ ਜੀ ਵੀ ਨਹੀਂ ਨਿਕਲਿਆ, ਜਾਂ ਆਪਾਂ ਕਹਿ ਦਈਏ ਵੀ ਇਹਦੇ ਵਿੱਚ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਸੁੰਡ ਵਗੈਰਾ ਸੀਗਾ ਵੀ ਜਿਹਦੇ ਨਾਲ ਇਹ ਸਮੱਸਿਆ ਵਧੀ ਹੈਗੀ ਆ। ਅਤੇ ਜ਼ਿਆਦਾਤਰ ਕੋਸ਼ਿਸ਼ ਕਰੋ ਵੀ ਜਿਸ ਦਿਨ ਤਾਪਮਾਨ ਜ਼ਿਆਦਾ ਹਾਈ ਪਾਰਾ ਹੈਗਾ, ਖਾਸ ਕਰ ਬਾਸਮਤੀਆਂ ਦੇ ਵਿੱਚ ਯੂਰੀਆ ਪਾਉਣੀ ਹੈ, ਸਵੇਰੇ ਸਵੇਰੇ ਪਾ ਲਓ ਜਾਂ ਸ਼ਾਮ ਨੂੰ ਪਾ ਲਓ। ਜ਼ਿਆਦਾ ਪਾਣੀ ਦੇ ਵਿੱਚ ਨਾ ਪਾਓ, ਪਾਣੀ ਜਿਹੜਾ ਉੱਥੇ ਘੱਟ ਹੋਣਾ ਚਾਹੀਦਾ। ਉਹਦੇ ਕਰਕੇ ਕਈ ਵਾਰ ਮੌਸਮ ਜਦੋਂ ਮੰਨ ਲਓ ਅੱਜ ਜਿਵੇਂ ਵਧੀਆ ਮੌਸਮ ਹੈ, ਕੰਮ ਕਰਨ ਵਾਲਾ, ਖਾਦ ਖੁਰਾਕ ਪਾਉਣਾ ਵਾਲਾ ਮੌਸਮ ਹੈਗਾ, ਕਈ ਵਾਰ ਨਾ ਸਵੇਰੇ ਹੀ ਜਿਹੜਾ ਮਤਲਬ ਗਰਮੀ ਸਟਾਰਟ ਹੋ ਜਾਂਦੀ ਹੈ ਨਾ, ਸਾਰਾ ਦਿਨ ਤਪਸਦਾ ਲੰਘ ਜਾਂਦਾ। ਕਈ ਵਾਰ ਆਪਾਂ ਦੁਪਹਿਰੇ ਯੂਰੀਆ ਪਾਉਣ ਲੱਗ ਜਾਂਦੇ ਹਾਂ ਜੇ, ਕਈ ਵਾਰ ਮਤਲਬ ਪਾਣੀ ਜ਼ਿਆਦਾ ਹੁੰਦਾ, ਉਹਦੇ ਕਰਕੇ ਹੋ ਜਾਂਦਾ। ਇਹ ਦੋ ਤਿੰਨ ਕਾਰਨਾਂ ਕਰਕੇ ਹੋਇਆ ਹੋਇਆ ਜਦ ਯੂਰੀਆ ਨਾਲ ਹੈਗਾ, ਵੱਧ ਪਾਣੀ ਦੇ ਵਿੱਚ ਯੂਰੀਆ ਪਾਈ, ਪਾਣੀ ਗਰਮ ਸੀਗਾ, ਜਾਂ ਯੂਰੀਆ ਆਪਾਂ ਪਾਉਣ ਵੇਲੇ ਬੂਟੇ ਦੇ ਉੱਪਰ ਪੈ ਜਾਂਦੀ ਹੈ ਜ਼ਿਆਦਾ, ਮਤਲਬ ਮੁੱਠੀ ਭਰਦੇ ਹੈ, ਕਈ ਵਾਰ ਅਣਜਾਣ ਬੰਦਾ ਹੁੰਦਾ ਹੈਗਾ ਜਾਂ ਕਈ ਵਾਰ ਵੈਸੇ ਗਲਤੀ ਹੋ ਜਾਂਦੀ ਹੈ। ਕੋਈ ਘਬਰਾਓ ਨਾ, ਇਹ ਆਪਦੇ ਆਪ ਰੁਕ ਜਾਂਦਾ ਹੈਗਾ, ਕੋਈ ਇਹਦੇ ਵਾਸਤੇ ਸਪੈਸ਼ਲ ਦਵਾਈ ਨਹੀਂ ਬਣੀ। ਧੰਨਵਾਦ।